Canada ਦੇ ਵਿੱਚ ਆਏ ਦਿਨ ਹੀ ਨੌਜਵਾਨਾਂ ਦੀ ਮੌਤਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਤਰਨਤਾਰਨ ਦੇ ਪਿੰਡ ਪੰਡੋਰੀ ਰਣ ਸਿੰਘ ਦੇ ਵਿੱਚ, ਜਿਸ ਤੋਂ ਇੱਕ ਨੌਜਵਾਨ ਸਤਪਾਲ ਸਿੰਘ ਜੋ ਢਾਈ ਸਾਲ ਪਹਿਲਾਂ ਅ, ਆਪਣੇ ਵਿਦੇਸ਼ ਦੇ ਵਿੱਚ ਗਿਆ ਸੀ ਸਟੱਡੀ ਵੀਜ਼ੇ ਤੇ, ਉਸ ਨੂੰ ਘਰਦਿਆਂ ਵੱਲੋਂ ਭੇਜਿਆ ਗਿਆ। ਸਟੱਡੀ ਦੇ ਨਾਲ ਨਾਲ ਉਹ- ਉਸ ਵੱਲੋਂ ਆਪਣਾ ਉੱਥੇ ਅ, ਕੰਮਕਾਰ ਵੀ ਕੀਤਾ ਜਾ ਰਿਹਾ ਸੀ। ਪਰਿਵਾਰ ਨੇ ਉਸ ਨੂੰ ਆਪ- ਆਪਣੀ ਜਿਹੜੀ ਕਰਜ਼ਾ ਚੁੱਕ ਕੇ, ਜ਼ਮੀਨ ਥੋੜ੍ਹੀ ਹੋਣ ਕਾਰਨ ਨੂੰ ਕਰਜ਼ਾ ਚੁੱਕ ਕੇ ਆਪਣੇ ਸ- ਸੁਨਹਿਰੇ ਭਵਿੱਖ ਦੇ ਲਈ ਭੇਜਿਆ ਗਿਆ ਸੀ, ਲੇਕਿਨ ਬੀਤੇ ਦਿਨ ਹੀ ਉਸ ਦੀ ਜਿਹੜੀ ਆ ਭੇਤਭਰੀ ਹਾਲਤ ਵਿੱਚ ਮੌਤ ਹੋ ਗਈ ਹੈ ਔਰ ਉਸ ਦੀ ਜਿਹੜੀ ਡੈੱਡ ਬੋਡੀ ਆ ਜਿਹੜੀ ਹੈ ਉਹ ਇੱਕ ਕਾਰ ਦੇ ਵਿੱਚੋਂ ਮਿਲੀ ਹੈ ਔਰ ਜਿਸ ਦੀ ਇਨਵੈਸਟੀਗੇਸ਼ਨ ਜਿਹੜੀ ਕੈਨੇਡਾ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪਰਿਵਾਰ ਜਿਹੜਾ ਪਰਿਵਾਰ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ, ਰੋ ਰੋ ਕੇ ਉਹਨਾਂ ਪਰਿਵਾਰ ਦਾ ਬੁਰਾ ਹਾਲ ਹੈ।
ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ।
ਕਿੰਨੀ ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚੇ ਨੂੰ?
ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ। ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ।
ਕੀ ਨਾਂ ਸੀ ਵੀਰ ਦਾ ਜਿਹੜਾ ਬਾਹਰ ਗਿਆ?
ਸਤਪਾਲ ਸਿੰਘ।
ਹੂੰ।
ਹਾਂਜੀ, ਇਹੋ ਹੀ ਆ ਵੀ ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਨ- ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।
ਮੈਂ ਉਹਦਾ ਮੇਰਾ ਮੇਰਾ ਭਤੀਜਾ ਲੱਗਦਾ, ਮੈਂ ਤਾਇਆ ਹੀ ਲੱਗਦਾ ਆ ਉਹਦਾ। ਛ- ਛੋਟੀ ਉਮਰ ਜੀ ਉਹਦਾ ਫਾਦਰ ਦੀ ਡੈਥ ਹੋ ਗਈ ਸੀ। ਛੋਟੇ ਹਾਂ ਹੀ ਬੱਚੇ ਪਾਲੇ, ਜਵਾਨ ਹੋਏ। ਇਸ ਤਰ੍ਹਾਂ ਹੀ ਘਰ ਦੇ ਹਾਲਾਤ ਕਰਕੇ ਬ- ਕਰਜ਼ਾ ਕੁਰਜ਼ਾ ਚੁੱਕ ਕੇ ਉਹਨੂੰ ਬਾਹਰ ਘੱਲਿਆ ਸੀ। ਪੜ੍ਹਾਈ ਚੰਗੀ ਸੀ ਉਹਦੀ ਤੇ ਆਖਿਆ ਵੀ ਚਲੋ ਮਹਾਰਾਜ ਚੰਗੇ ਹਾਲਾਤ ਆਉਣਗੇ, ਕਰੂਗਾ ਕਮਾਈ ਜਾ ਕੇ। ਸਾ
ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ?
ਉੱਥੇ ਸਾਨੂੰ ਮਿਲੇ ਇਸ ਤਰ੍ਹਾਂ ਹੀ ਸਵੇਰੇ ਤੜਕੇ ਫੋਨ ਆਇਆ ਵੀ ਗੱਡੀ 'ਚ ਡੈਡ ਬੋਡੀ ਦੀ ਖਬਰ ਮਿਲੀ ਆ, ਭੇਤ ਭਰੀ ਹਾਲ 'ਚ, ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ, ਉਹਦੀ ਸਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਭਾਰਤ ਸਰਕਾਰ, ਪੰਜਾਬ ਸਰਕਾਰ ਦਵੇ ਸਾਨੂੰ।
ਕੀ ਨਾਂ ਜੀ ਵੀਰ ਦਾ?
ਵੀਰ ਦਾ ਨਾਂ ਸਤਪਾਲ ਸਿੰਘ।
ਅੱਛਾ।
ਹਾਂਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਆਉਣਾ ਚਾਹੀਦੀ ਬੋਡੀ, ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰੀਏ, ਜਲਦੀ ਤੋਂ ਜਲਦੀ ਆਵੇ, ਇਹੋ ਹੀ ਚਾਹੁੰਦੇ।
ਤੇ ਕਿੰਨੀ ਕਿੰਨੀ ਦੇਰ ਹੋ ਗਈ ਵੀਰ ਨੂੰ ਗਿਆ ਨੂੰ?
ਵੀਰ ਨੂੰ ਕੀ ਜੇ ਢਾਈ ਸਾਲ ਹੋ ਗਏ ਗਏ ਨੂੰ।
ਹੂੰ।
ਸਟੱਡੀ ਵੀਜ਼ੇ ਤੇ ਗਿਆ ਸੀ, ਆਪਣੀ ਸਾਲ ਦੀ ਪੜ੍ਹਾਈ ਪੜ੍ਹਾਈ ਵੀ ਕਰ ਲਈ ਉਹਨੇ ਆਪਣਾ। ਅਹ ਹਾਂਜੀ, ਕੰਮ ਕਰਨਾ ਸ਼ੁਰੂ ਕੀਤਾ ਸੀ।
ਹਾਲੇ ਕੰਮ ਕਰਨਾ ਸ਼ੁਰੂ ਕੀਤਾ?
ਪਰਿਵਾਰ ਦੀ ਮੰਗ ਹੈ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਡੈੱਡ ਬੋਡੀ ਆ ਜਿਹੜੀ ਆ ਉਹ ਇੱਥੇ ਭਾਰਤ ਭੇਜੀ ਜਾਵੇ ਤਾਂ ਜੋ ਉਹ ਉਹਦੇ ਅੰਤਮ ਦਰਸ਼ਨ ਕਰ ਸਕਣ ਤੇ ਉਸ ਦਾ ਅੰਤਮ ਸੰਸਕਾਰ ਆਪਣੇ ਹੱਥੀਂ ਕਰ ਸਕਣ। Pawan Sharma, P T C news, Tarntaran.